ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ, ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਟਾਈਮ ਜੀ 6:30 ਹੋ ਗਏ। ਮੈਂ ਸੂਟਾਂ ਵਾਲੀ ਵੀਡੀਓ ਸ਼ੂਟ ਕਰਤੀ। ਸਾਡੇ ਨੈਟਵਰਕ ਪਤਾ ਨਹੀਂ ਕੀ ਹੋ ਗਿਆ, ਬਾਹਲਾ ਹੀ ਘਟਿਆ ਪਿਆ। ਤੇ ਉੱਧਰ ਜਾ ਕੇ ਉਹ ਸੜਕ ਤੇ, ਰੋਡ ਤੇ ਵਧੀਆ ਗੀ, ਉੱਥੇ ਪਾ ਕੇ ਲਿਆਈ ਹਾਂ ਮੈਂ ਵੀਡੀਓ। ਤੇ ਹਜੇ ਮੈਂ ਸਬਜ਼ੀ ਬਣਾਉਣੀ ਹੈ, ਸਾਰੇ ਕੰਮ ਲੇਟ ਹੋਏ ਪਏ ਨੇ। ਆਹ ਦੇਖੋ, ਸਾਡੀ ਕੱਟੀ ਨੂੰ 4 ਦਿਨ ਹੋ ਗਏ, ਸੰਡੇ ਦੀ ਬਣਾਈ ਹੋਈ ਹੈ ਖੁਰਲੀ ਇੱਥੇ, ਬੁੱਧਵਾਰ ਹੋ ਗਿਆ। ਇਹ ਨਾ ਇੰਨੀ ਕੁ ਗਿੱਲੀ ਹੈ, ਇਹਨੂੰ ਸਾਰੀ ਨੂੰ ਉਹਦੀ ਢਾਹ ਦੂੰ। ਇਹ ਬਹੁਤ ਖਰਾਬ ਹੈ, ਹੁਣ ਐਂ ਕਰੀ ਜਾਂਦੀ ਇੱਥੇ ਖੜੀ। ਕੱਪੜੇ ਮੈਂ ਕੱਢ ਕੇ ਮਸ਼ੀਨ 'ਚੋਂ ਸੁੱਕਣੇ ਪਾ ਤੇ। ਗੁਰਦੁਆਰਾ ਸਾਹਿਬ ਰਹਿਰਾਸ ਹੋ ਰਹੀ ਹੈ, ਇੰਨਾ ਲੇਟ ਹੋ ਗਏ ਅਸੀਂ। ਉਹ ਦੇਖੋ, ਬਾਬੂ ਜੀ ਬੈਠੇ ਨੇ ਫੋਨ ਤੇ। ਆਹ ਸਾਡੇ ਹਜੇ ਸੁੱਕੀ ਨਹੀਂ ਸਰੋਂ, ਸਵੇਰੇ ਚੁਕਾਵਾਂਗੇ। ਦੇਖੋ, ਕਬੂਤਰ ਸਰੋਂ 'ਚ ਵੀ ਗੇੜੇ ਦੇ ਗਿਆ। ਸਰੋਂ ਵੀ ਖਾਂਦੇ ਨੇ ਕਬੂਤਰ। ਹਲਦੀ ਮਿਰਚਾਂ ਦਾ ਫੇਰ ਚੱਲ ਪਿਆ ਕੰਮ। ਤੇ ਆ ਮਨੀ ਪਲਾਂਟ ਸੱਚਾ ਜੌਂ ਉਹ ਤਾਂ ਦੇਖ ਲਓ, ਜੌਂ ਉਹ 'ਚ ਵਿਚਾਰੇ ਉੱਤੋਂ ਮੁੜ ਪੈਣਗੇ ਇਹ। ਲਓ ਜੀ, ਜੌਂ ਆਪਣੇ ਹਰੇ ਹੋ ਗਏ। ਦੇਖੋ, ਜਿੱਥੇ ਕੁ ਹੋਏ ਨਹੀਂ ਹੈਗੇ, ਉੱਥੇ ਕੁ ਪੱਤੇ ਰੱਖ ਦਿੰਦੇ ਹਾਂ। ਇੱਥੋਂ ਤਾਂ ਹੋਣ ਲੱਗ ਗਏ, ਇੱਥੋਂ ਸਵੇਰੇ ਚੱਕ ਦਾਂਗੇ, ਨਹੀਂ ਫਿਰ ਇਹ ਪੱਤਿਆਂ ਨਾਲ ਵਿੱਚ ਹੀ ਮੁੜ ਜਾਣਗੇ। ਇੰਨਾ ਕੁ ਪੋਲੇ ਜਿਹੇ ਕਰ ਦਿੰਦੇ। ਤੇ ਹੁਣ ਮੈਂ ਬਣਾਉਣੀ ਹੈ ਸਬਜ਼ੀ। ਅੱਜ ਅਸੀਂ, ਹਸਪ੍ਰੀਤ ਵੀ ਹਜੇ ਠੀਕ ਨਹੀਂ ਸਮਾਰ ਕੇ, ਖੰਘ ਜਿਹੀ ਆ ਉਹਨੂੰ, ਖਾਂਸੀ ਜਿਹੀ। ਅਸੀਂ ਬਣਾਵਾਂਗੇ ਅੱਜ ਚਿਤਲਾ ਕੱਦੂ। ਇੰਦਰ, ਚਿਤਲਾ ਕੱਦੂ ਇਹਨੂੰ ਬੋਲਦੇ ਨੇ, ਚਿਤਲਾ ਕੱਦੂ। ਧੋ ਲਿਆ ਮੈਂ ਇਹਨੂੰ। ਪਹਿਲਾਂ ਮੈਂ ਰਸੋਈ 'ਚ ਆ। ਸੱਚ ਤੇਰਾ ਬਨਾਨਾ ਸ਼ੇਕ ਵੀ ਬਣਾਉਣ ਵਾਲਾ ਪਿਆ ਭਾਈ, ਇਹ ਤਾਂ ਤੂੰ ਬਣਾ ਲੈ। ਮੈਂ ਤਾਂ ਹੁਣ ਕੱਦੂ ਚੀਰਦੀ ਆ ਪਹਿਲਾਂ, ਦਾਲ ਰੱਖਦਾਂ ਨਾਲ ਦੀ ਨਾਲ, ਫਿਰ ਬਣਾ ਦੂੰਗੀ। ਰਸੋਈ ਮੈਂ ਪਹਿਲਾਂ ਸਾਫ਼ ਕਰ ਗਈ ਸੀ ਤੇ ਮੈਨੂੰ ਪਤਾ ਸੀ ਵੀ ਉੱਥੇ ਥੋੜ੍ਹੇ ਥੋੜ੍ਹੇ ਨਾਲ ਟਾਈਮ ਲੱਗ ਜੂਗਾ ਇਹਨੂੰ ਸ਼ੇਕ ਬਣਾ ਕੇ ਦੇਣਾ। ਹਜੇ ਹੁਣ ਤਾਂ ਪਈਆਂ ਤਾਂ ਭਿੰਡੀਆਂ ਵੀ ਤੀ, ਭਿੰਡੀਆਂ ਫਿਰ ਬਿਮਾਰ ਜਿਹੇ ਹੋਏ ਪਏ ਨੇ, ਸਰਦਾਰ ਜੀ ਨੂੰ ਵੀ ਬੁਖਾਰ ਹੈ ਥੋੜ੍ਹਾ ਜਿਹਾ, ਪਤਾ ਨਹੀਂ ਕਿਉਂ ਹੋਰ ਹੀ ਲਾਲ ਲਾਲ ਮੂੰਹ ਜਿਹਾ ਹੋ ਜਾਂਦਾ ਸੁੱਜ ਕੇ, ਕੀ ਦਿੱਕਤ ਆਉਂਦੀ ਹੈ। ਆ ਲਿਫਾਫੇ ਤਾਂ ਅੰਦਰ ਧਰ ਦੇ ਚੱਕ ਕੇ। ਨਹਾਤਾ ਨਹੀਂ ਤੂੰ? ਬਸ ਜਿੱਥੇ ਕੇਰਾਂ ਬਹਿ ਗਿਆ, ਉੱਥੇ ਬਹਿ ਗਿਆ, ਪੱਖਾ ਬੰਦ ਕਰ ਲੈਣਾ ਤੂੰ। ਲਓ ਜੀ, ਇੱਧਰ ਆਪਣੇ ਲਿਫਾਫੇ, ਸੂਟ। ਵੈਸੇ ਕੁਛ ਕੁ ਤਾਂ ਮੈਂ ਇੱਥੋਂ ਚਿੰਤੇ ਤੇ ਇੱਕ ਗੱਦਾ ਤਾਂ ਵਿਹਲਾ ਕਰ ਲਿਆ ਸੀ। ਚੁੰਨੀਆਂ ਦੀਆਂ ਲੈਸਾਂ ਕੱਢੀਆਂ ਨੇ, ਕੁਛ ਕੁ ਦੀਆਂ ਮਿਲੀਆਂ ਨਹੀਂ, ਹੁਣ ਲੈਸਾਂ ਵੀ ਲਿਆਉਣੀਆਂ ਪੈਣਗੀਆਂ, ਖਤਮ ਹੋ ਗਈਆਂ। ਤੇ ਆਪਣੀ ਅਲਮਾਰੀ ਨੂੰ ਸਾਹ ਆ ਗਿਆ ਪਰਮਾਤਮਾ ਦੀ ਕਿਰਪਾ ਨਾਲ, ਬਸ ਥੋੜ੍ਹੇ ਥੋੜ੍ਹੇ ਜਿਹੇ ਸੂਟ ਰਹਿ ਗਏ ਚ। ਕੁਛ ਕੁ ਤਾਂ ਹਜੇ ਆ ਤਾਂ ਆਪਣੇ ਹੈਗੇ ਨੇ ਸੀਜ਼ਨ 'ਚ ਸਰਦੀ 'ਚ ਪਾਉਣ ਵਾਲੇ ਆ ਵੀ, ਤੇ ਉੱਪਰ ਨੀਚੋਂ ਦੇ ਕਾਟਨ ਵਾਲੇ ਤੇ ਥੋੜ੍ਹੇ ਜਿਹੇ ਰਹਿ ਗਏ ਟੀ-ਸ਼ਰਟ ਵਾਲੇ ਬਸ।
ਅੱਜ ਆਪਾਂ ਨੇ ਬਹੁਤ ਵੱਡਾ ਆਫਰ ਪਾਇਆ RK boutique ਤੇ। ਤੁਸੀਂ ਸਾਰੀਆਂ ਭੈਣਾਂ ਉਹਨਾਂ ਨੂੰ ਜ਼ਰੂਰ ਵੀਡੀਓ ਦੇਖ ਕੇ ਸੂਟ ਬੁੱਕ ਕਰ ਲਓ ਜੀ। ਹੁਣ ਆਪਾਂ ਕੱਦੂ ਚੀਰ ਲਈਏ, ਫਿਰ ਦਾਲ ਬਣਾਵਾਂਗੇ। ਤੇ ਇੱਧਰ ਆ ਗਿਆ ਬਰਬਰੀ ਦਾ ਪਸ਼ਮੀਨਾ, ਵੈਸੇ ਕਾਫੀ ਵਾਰ ਦਿਖਾਤਾ ਵੀਡੀਓ 'ਚ। ਤੇ ਹੁਣ ਭੈਣਾਂ ਜਲਦੀ ਜਲਦੀ ਵਰਕ ਵਾਲੇ ਸੂਟ ਬੁੱਕ ਕਰ ਲਓ, ਵਰਤਾਂ ਲਈ ਆਪਾਂ ਸੋਹਣਾ ਸੋਹਣਾ ਵਰਕ ਕਰਾ ਰਹੇ ਹਾਂ। ਜਾ ਸੇਕ ਬਣਾ ਲਾ, ਉਦੋਂ ਮੈਂ ਕੱਦੂ ਦਾਲ ਧਰ ਲਾਂਗੀ। ਸਬਜ਼ੀ, ਦਾਲ, ਸਬਜ਼ੀ। ਅੱਜ ਤਾਂ ਸੁਨੇਹੀ ਮੁੜੇ ਜਿੰਮ 'ਚ ਜਾ ਕੇ ਵੀ। ਮੈਂ ਇਸ ਕਾਹਨੂੰ ਬੜੀ ਐ, ਮੈਂ ਪਾਣੀ ਪਾਉਣ ਆਈ ਸੀ।
ਅੱਛਾ, ਫਿਰ ਉਹਦਾ ਗਿੱਲਾ ਐ ਵੱਟ ਉੱਤੋਂ ਦੀ ਹੋ ਤੂੰ।
ਆ ਤਾਂ ਹੁਣ ਮੈਂ ਵੱਟ ਉੱਤੋਂ ਦੀ ਪੈਰ ਧਰਿਆ ਤੀ, ਉਹ ਥੱਲੋਂ ਜਦੋਂ ਪੈਰ ਧਰਨ ਲੱਗੀ ਤਾਂ ਵਿੱਚ ਹੀ ਗੁੜ ਗਈ।
ਉਹਦਾ ਆਹ ਵੱਟ।
ਇੱਕ ਬਾਲਟੀ ਪਾਣੀ ਪਾ ਕੇ ਗਈ ਤੀ। ਹੁਣ ਵੀ ਮਾਸੀ ਨੂੰ ਕਹਿੰਦੇ ਆ ਉੱਧਰ ਦੀ ਹੋ ਕੇ ਇੱਧਰੋਂ ਭਰ ਦੇ ਗੋਹੇ ਨੂੰ, ਫਿਰ ਸਿਆਲ 'ਚ ਕਿੱਥੇ ਸਿੱਟੇਂਗੀ?
ਹੋਰ ਇਹ ਤਾਂ ਹੁਣੀ ਇੱਥੇ ਕਰਤਾ।
ਹੋਰ।
ਉਧਰ ਦੀ ਪਾ ਦਿਆ ਕਰ ਕੇ।
ਕਿਹਾ ਜਿਹਾ ਮੂੰਹ ਕਰ ਰੱਖਿਆ ਦੇਖੀ, ਅੱਖਾਂ ਸੁੱਜੀਆਂ ਪਈਆਂ ਨੇ।
ਫਿਰ ਬੁਖਾਰ ਦੀ ਮਾਰ ਤਾਂ ਹੀ ਹੁੰਦਾ।
ਨਾ ਦਾ ਯਾਦ ਨਹੀਂ ਰਹਿੰਦਾ, ਬੁਖਾਰ ਦਾ ਕੀ ਹੈ ਇਹ। ਚੱਲ ਸੇ ਵੀ।
ਨਾ ਲੈ ਕੇ ਕੀ ਕਰਨਾ?
ਇਹ ਤਾਂ ਬਰਸੀਨ ਨੂੰ ਤਿਆਰ ਕਰਿਆ ਹੋਇਆ ਨਾ। ਮੈਂ ਤਾਂ ਆਖਿਆ ਕਿਤੇ ਮੱਕੀ ਬੀਜਤੀ, ਆਪਣੇ ਵੀ ਵਧੀਆ ਹੋ ਗਈ ਮੱਕੀ ਉੱਥੇ।
ਹੋਰ ਉਹਦੇ ਪਾਣੀ ਸਾਰੀ ਨੂੰ ਲੱਗਿਆ ਅੱਧੀ ਕੁ ਲੱਗ।
ਫਿਰ ਤਾਂ ਅੱਜ ਤੇ ਨੇ ਚੱਲ ਤਾਂ ਰਹੀ ਤੀ ਸਵੇਰੇ ਲਾਈਟ।
ਕੱਲ ਨੂੰ ਇਤਨਾ ਕਹਿੰਦਾ ਇੱਕ ਵਾਰੀ। ਮੈਂ ਮਾੜੀ ਜਿਹੀ ਦੱਸ ਵਿੱਚ ਨਹੀਂ।
ਲਾਲ ਲਾਲ ਮੂੰਹ ਹੋ ਰਹੇ ਨੇ। ਹੁਣ ਤਾਂ ਕੱਟੀ ਜੀ ਨੂੰ ਬੰਨ੍ਹ ਦਿਆ ਕਰੀਏ ਉਹ ਤੇ।
ਇਹ ਸੁੱਕਣ ਜੀ ਨਹੀਂ ਆ ਰਹੀ।
ਹੋਰ ਮੋਟੀ ਹੈ ਉਹ ਹੈ। ਫਿਰ ਹੁਣ ਸਾਰੀ ਨਵੀਂ ਬਣਾਈ ਆ ਨਾ ਦੁਬਾਰੇ।
ਗਾਰਾ ਵੀ ਤੂੰ ਬਾਹਲਾ ਪੋਲਾ ਪੋਲਾ। ਪਹਿਲਾਂ ਐ ਨਹੀਂ ਵੀ ਉੱਪਰ
ਕੀ?
ਥੱਲੇ ਵਿੱਚ।
ਲੈ, ਇੱਟਾਂ ਧਰੀਆਂ ਤਾਂ ਹੋਈਆਂ ਨੇ।
ਅੱਗ ਅੱਜ ਮਚਾਈ?
ਹਾਂ, ਮਚਾਉਣੀ ਆ ਮੈਂ, ਇੱਕ ਮਿੰਟ। ਮੈਂ ਜਾਣ ਕੇ ਨਾ ਖੇਤੋਂ ਛੋਟਾ ਜਿਹਾ ਕੱਦੂ ਭਾਲ ਕੇ ਲਿਆਈ ਆ। ਇਹ ਬੁਖਾਰ ਜੇ ਨਾਲ ਕੁਛ ਨਹੀਂ ਸਵਾਦ ਲੱਗਦਾ। ਮੈਂ ਕਿਹਾ ਦੁੱਧ ਜਿਹੀ ਵਾਲੀ ਦਾਲ ਤਰੀ ਜਿਹੀ ਵਾਲੀ ਕਰਕੇ ਦੇ ਦੂੰ ਇਹਨਾਂ ਨੂੰ। ਭਿੰਡੀਆਂ ਦੀ ਦਾਲ ਤਲੀ ਹੋਈ ਫਿਰ ਜ਼ਿਆਦਾ ਔਖਾ ਕਰਦੀ ਹੈ। ਹੁਣ ਤਾਂ ਰਾਤ ਵੀ ਅਸੀਂ ਨੇ ਹਰੀ ਛਿਲਕੇ ਵਾਲੀ ਦਲੀ ਮੂੰਗੀ ਕਰਕੇ ਦਿੱਤੀ ਤੇ ਇਹਨਾਂ ਨੂੰ। ਤੇ ਪੀਤੀ ਤੇ ਸਰਦਾਰ ਜੀ ਦਾ ਥੋੜ੍ਹਾ ਜਿਹਾ ਕੰਮ ਉਲਝਿਆ ਪਿਆ, ਪੀਤੀ ਨੂੰ ਤਾਂ ਖਾਂਸੀ ਜੀ ਨਾਲ ਜ਼ਿਆਦਾ ਹੋਇਆ ਪਿਆ। ਵੈਸੇ ਤਾਂ ਕੱਲ੍ਹ ਦੀ ਦਵਾਈ ਦਿੱਤੀ, ਉਹ ਟਿਕ ਵੀ ਜਾਂਦੀ ਹੈ ਵਿੱਚ ਦੀ, ਸ਼ਾਮ ਜਿਹੇ ਨੂੰ ਇਹੋ ਜਿਹੇ ਵੇਲੇ ਜ਼ਿਆਦਾ ਫੇਰ ਸਿੜਦੀ ਹੈ। ਤੇ ਉਹਨਾਂ ਨੂੰ ਤੁਹਾਨੂੰ ਪਤਾ ਵੀ ਹੈ ਨਾ, ਹੁਣ ਸ਼ਹਿਰਾਂ ਦੇ ਬਾਜ਼ਾਰਾਂ ਦੇ ਵਿੱਚ ਜਿਵੇਂ ਮੀਂਹ ਪੈ ਕੇ ਹਟਿਆ ਤੇ ਮੱਛਰ ਹੈ ਉਹ ਕਿੰਨਾ ਭੈੜਾ ਗੰਦੇ ਪਾਣੀ ਵਾਲਾ। ਦੁਕਾਨ 'ਚ ਵੀ ਇਹ ਪਹਿਲਾਂ ਕਹਿੰਦੇ ਹੁੰਦੇ ਤੇ, ਕਹਿੰਦੇ ਉੱਥੇ ਦੁਕਾਨ 'ਤੇ ਮੱਛਰ ਬਹੁਤ ਹੈ, ਸਪਰੇਅ ਕਰਨ ਵਾਲੀ ਹੈ। ਬਸ ਕਰਦੇ ਕਰਦੇ ਇੱਕ ਦੋ ਲੜ ਗਿਆ ਹੋਣੇ, ਉਹਦੇ ਨਾਲ ਹੁਣ ਇਹਨਾਂ ਨੂੰ ਉਹ ਡੇਂਗੂ ਬੁਖਾਰ ਜਿਹਾ ਹੋਇਆ ਪਿਆ। ਉਹਦੇ ਨਾਲ ਥੋੜ੍ਹੇ ਜਿਹੇ ਸੈੱਲ ਘਟੇ ਹੋਏ ਨੇ, ਥੋੜ੍ਹੇ ਜਿਹੇ ਘਟੇ ਨੇ, ਇੰਨੇ ਜ਼ਿਆਦਾ ਤਾਂ ਨਹੀਂ ਘਟੇ। ਇਸ ਵਾਰ ਪਤਾ ਨਹੀਂ ਬੁਖਾਰ ਦਾ ਕੋਈ ਹੋਰ ਸਿਸਟਮ ਹੈ। ਦੇਖੀ ਸਾਰੇ ਪਿੰਡ ਤੇ ਖੁਰਕ ਹੋਊਗੀ ਗਾ, ਉਹ ਕਹਿੰਦੇ ਚੁੰਡੀਆਂ ਜਿਹੀਆਂ ਵੱਢੀ ਜਾਂਦਾ ਕੋਈ, ਤੇ ਨਾਲੇ ਖਾਰਸ਼ ਜਿਹੀ ਹੁੰਦੀ ਹੈ, ਲਾਲ ਲਾਲ ਹੋ ਜਾਂਦਾ। ਤੇ ਜਦੋਂ ਬੁਖਾਰ ਵੀ ਉਤਰਿਆ ਹੁੰਦਾ, ਮੈਂ ਕਿਹਾ ਤੁਹਾਨੂੰ ਬੁਖਾਰ ਆ, ਮੂੰਹ ਲਾਲ ਹੋਇਆ ਪਿਆ, ਕਹੂ ਨਹੀਂ ਬੁਖਾਰ ਤਾਂ ਹੈ ਨਹੀਂ। ਬਸ ਉਹ ਪਤਾ ਨਹੀਂ ਲਾਲ ਲਾਲ ਰੈਡਨੈਸ ਜਿਹੀ ਹੋ ਜਾਂਦੀ ਹੈ ਸਾਰੇ ਮੂੰਹ ਤੇ, ਕੰਨਾਂ ਦਾ ਬੁਰਾ ਹਾਲ ਹੋ ਜਾਂਦਾ, ਹੱਥਾਂ ਬਾਹਾਂ ਤੇ, ਪਤਾ ਨਹੀਂ ਕੀ ਹੈ। ਹੁਣ ਕੱਲ੍ਹ ਟੈਸਟ ਕਰਾ ਕੇ ਦਵਾਈ ਲਈ ਸੀ, ਆ ਕਹਿੰਦੇ ਅੱਜ ਦਾ ਦਿਨ ਦੇਖਦੇ ਆ, ਨਹੀਂ ਕੱਲ੍ਹ ਨੂੰ ਫਿਰ ਸੰਗਰੂਰੋਂ ਲਿਆਵਾਂਗੇ ਦਵਾਈ, ਹੁਣ ਦੋਨਾਂ ਨੂੰ ਹੀ ਦਵਾ ਕੇ। ਮੈਂ ਤਾਂ ਅੱਜ ਹੀ ਕਿਹਾ ਤੀ, ਉਹ ਕਹਿੰਦੇ ਚੱਲ ਅੱਜ ਦਾ ਦਿਨ ਹੋਰ ਦੇਖ ਲਈਏ। ਅੱਜ ਵੀ ਜਾ ਕੇ ਆਏ ਨੇ ਦੁਬਾਰੇ ਡਾਕਟਰ ਕੋਲੇ, ਉਹ ਕਹਿੰਦੇ ਹੈਗੀ ਹੈ ਇਹਦੀ ਰੈਡਨੈਸ ਦੀ ਦਵਾਈ ਵਿੱਚ ਹੈਗੀ ਹੈ ਲੱਗੀ ਹੋਈ ਸਾਲਟ। ਪਤਾ ਨਹੀਂ ਹੁਣ ਰਾਤ ਨੂੰ ਬੁਖਾਰ 1 ਵਜੇ ਤੋਂ ਬਾਅਦ ਰੋਜ਼ ਬੁਖਾਰ ਚੜ੍ਹ ਜਾਂਦਾ ਦਿਨ, ਜਿੰਨਾ ਚਿਰ ਦਵਾਈ ਲਈ ਜਾਂਦੇ ਉਨਾ ਚਿਰ ਠੀਕ ਹੈ, ਉਹ ਤੋਂ ਬਾਅਦ ਫੇਰ। ਇਹਦਾ ਪਤਾ ਹੀ ਸੀ ਜੀ, ਆ ਹੁਣ ਜਿਹੜੇ ਮੀਂਹ ਪਏ ਤੀ ਨਾ, ਇਹ ਤੋਂ ਬਾਅਦ ਵੀ ਪਾਣੀ ਗੰਦਾ, ਸ਼ਹਿਰਾਂ ਦੇ ਵਿੱਚ ਤਾਂ ਖੜ੍ਹਾ ਪਾਣੀ ਹੁੰਦਾ, ਬਹੁਤ ਔਖਾ ਹਾਲ ਹੈ, ਬੁਰਾ ਹਾਲ ਹੈ। ਜਿਵੇਂ ਚੱਲ ਮੈਨੂੰ ਤੇ ਪਿੰਦਰ ਨੂੰ, ਤਾਂ ਪਿੰਦਰ ਨੂੰ ਬੁਖਾਰ ਇੱਕ ਦਿਨ ਹੀ ਹੋਇਆ ਤੀ, ਮੈਨੂੰ ਵੀ ਇੱਕ ਦਿਨ ਹੀ ਹੋਇਆ ਤੀ, ਅਸੀਂ ਤਾਂ ਠੀਕ ਹੋ ਗਏ। ਇਹ ਸਰਦਾਰ ਜੀ ਉੱਥੇ ਡੇਲੀ ਜਾਂਦੇ ਤੇ ਨਾ, ਇਹਨਾਂ ਦੇ ਮੱਛਰ ਮੁੱਛਰ ਵੀ ਲੜਦਾ ਤੀ, ਅਸੀਂ ਮੱਛਰ ਵੀ ਲੜਦਾ ਤੀ, ਮੈਨੂੰ ਫੇਰ ਕਹਿਣਗੇ ਮੱਛਰ। ਤੇ ਵੀ ਅਸੀਂ ਘਰੇ ਹੁੰਦੇ ਤੇ ਚੱਲ ਇੱਥੇ ਸਾਡੇ ਅਸੀਂ ਮੱਛਰ ਤੋਂ ਬਚਤ ਤੀ, ਸਾਨੂੰ ਇੰਨਾ ਕੁ ਵੀ ਹੈ ਨਹੀਂ ਤੀਗਾ ਇੱਥੇ, ਤਾਂ ਕਰਕੇ। ਤੇ ਹੁਣ ਇਹਨਾਂ ਦਾ ਕੰਮ ਜਿਹਾ ਉਲਝਿਆ ਪਿਆ, ਇੱਕ ਮੂਹਰੇ ਸੀਜ਼ਨ ਦਾ ਟਾਈਮ ਆਉਂਦਾ ਵੀ ਚਲੋ ਉਦੋਂ ਤੱਕ ਠੀਕ ਹੋ ਜਾਣ ਤਾਂ ਚੰਗੀ ਗੱਲ ਹੈ। ਇੱਕ ਘਰੇ ਨਹੀਂ ਰਹਿੰਦੇ, ਮੈਂ ਕਿਹਾ ਤੀ 2 ਦਿਨ ਰੈਸਟ ਕਰ ਲਓ, ਕਹਿੰਦੇ ਪਏ ਤਾਂ ਉਦੋਂ ਵੀ ਜ਼ਿਆਦਾ ਜੁੜ ਜਾਂਦੇ ਆ ਇੱਥੇ। ਲੈ ਦੱਸ, ਰੈਸਟ ਵੀ ਨਹੀਂ ਕਰੀ ਜਾਂਦੀ। ਜੇ ਕਹੀਏ ਰੈਸਟ ਕਰ ਲਓ, ਮੈਨੂੰ ਤਾਂ ਕੋਈ ਕਹਿੰਦਾ ਹੀ ਨਹੀਂ ਵੀ ਰੈਸਟ ਕਰ ਲੈ, ਮੈਂ ਤਾਂ ਉਦੀ ਬਹਿ ਜਾ ਛੱਡ ਕੇ। ਤੇ ਚਲੋ ਜੀ, ਹੁਣ ਮੈਂ ਇਹਨਾਂ ਨੂੰ ਸਬਜ਼ੀ ਬਣਾ ਦਾਂ। ਤੇ ਅੱਜ ਵਾਲਾ ਬਲੌਗ ਤੁਸੀਂ ਇੰਨਾ ਕੁ ਪ੍ਰਵਾਨ ਕਰਿਓ। ਪਹਿਲਾਂ ਮੇਰੀ ਸਲਾਹ ਸੀ ਵੀ ਮੈਂ ਬਲੌਗ ਨਾ ਪਾਵਾਂ, ਫਿਰ ਮੇਰੀਆਂ ਭੈਣਾਂ ਰੋਜ਼ ਮੈਨੂੰ ਉਡੀਕਦੀਆਂ ਨੇ ਵੀ ਉਹਨਾਂ ਦਾ ਬਲੌਗ ਆਊਗਾ, ਬਲੌਗ ਆਊਗਾ। ਇੱਕ ਵੀ ਬਲੌਗ ਤੁਸੀਂ ਮਿਸ ਨਾ ਕਰਿਆ ਕਰੋ, ਬਹੁਤ ਮੈਸੇਜ ਆਉਂਦੇ ਨੇ। Thank you ਜੀ, ਤੁਹਾਡਾ ਧੰਨਵਾਦ ਹੈ ਨਾ ਇੰਨਾ ਕੁ ਪਿਆਰ ਕਰਨ ਲਈ ਤੇ ਲਾਈਵ ਤੇ ਇੰਨਾ ਸੋਹਣਾ ਰਿਸਪੌਂਸ ਦੇਣ ਲਈ ਤਹਿ ਦਿਲੋਂ ਧੰਨਵਾਦ ਜੀ। ਮੇਰੇ ਕੋਲ ਕੋਈ ਸ਼ਬਦ ਨਹੀਂ ਵੀ ਜਿਹੜੇ ਮੈਂ ਤੁਹਾਡੇ ਹੈ ਨਾ ਧੰਨਵਾਦ ਕਰ ਸਕਾਂ। Thank you, live ਤੇ ਬਹੁਤ ਸੋਹਣਾ ਰਿਸਪੌਂਸ ਮਿਲਦਾ ਜੀ ਆਪਾਂ ਨੂੰ। ਚਲੋ ਚਾਹੇ ਉਹਦੇ ਵਿੱਚੋਂ ਜਿਵੇਂ ਹੁਣ ਜੇ ਆਪਾਂ ਨੇ ਦੋ ਚਾਰ ਸੂਟ ਹੀ ਬੁੱਕ ਹੋ ਜਾਂਦੇ ਨੇ, ਸੂਟਾਂ ਦੀ ਬੁੱਕ ਦੀ ਕੋਈ ਗੱਲ ਨਹੀਂ ਜੀ। ਉੱਥੇ ਹੈ ਨਾ ਇੱਕ ਉਹਨਾਂ ਨੂੰ ਵੀ ਐਂ ਤਾਂਘ ਬਣੀ ਰਹਿੰਦੀ ਹੈ ਵੀ ਇੰਨੇ ਵਜੇ ਦੀਦੀ ਲਾਈਵ ਆਉਣਗੇ, ਤੇ ਆਪਣਾ ਮੋਹ ਪਿਆਰ ਬਣ ਗਿਆ ਹੈ ਨਾ। ਇਸ ਕਰਕੇ ਸੂਟ ਕੋਈ ਚੱਕਰ ਨਹੀਂ, ਚਾਹੇ ਉਹ 'ਚੋਂ ਕੋਈ ਲੈਂਦਾ ਚਾਹੇ ਨਹੀਂ ਲੈਂਦਾ, ਮੈਨੂੰ ਵੀ ਐਂ ਰਹਿੰਦਾ ਵੀ ਹਾਂ ਇੰਨੇ ਵਜੇ ਮੈਂ ਜ਼ਰੂਰ ਲਾਈਵ ਹੋਣਾ। ਇਸ ਕਰਕੇ ਮੈਨੂੰ ਸੂਟਾਂ ਦਾ ਕੋਈ ਚੱਕਰ ਨਹੀਂ, ਕਿਉਂ ਸੂਟ ਦਾ ਹੁਣ ਵੀਡੀਓ 'ਚ ਵੀ ਪਾ ਦਿੰਦੇ ਹਾਂ, ਇੰਸਟਾ 'ਤੇ ਵੀ ਪਾ ਦਿੰਦੇ ਹਾਂ, ਫੇਸਬੁੱਕ 'ਤੇ ਵੀ, ਉਹ ਤਾਂ ਪੈਂਦੇ ਰਹਿੰਦੇ ਨੇ ਸੂਟ ਤਾਂ ਜੀ। ਤੇ ਲਾਈਵ 'ਤੇ ਵੀ ਇੰਟਰਸਟ ਜਿਹਾ ਬਣ ਗਿਆ ਥੋੜ੍ਹਾ ਜਿਹਾ ਵੀ ਭੈਣਾਂ ਆਪਣੀਆਂ ਵੇਟ ਕਰਦੀਆਂ ਰਹਿੰਦੀਆਂ ਨੇ। ਚਲੋ ਜੀ, ਜੇ ਤਾਂ ਹੁਣ ਕੱਲ੍ਹ ਨੂੰ ਅਸੀਂ ਬਾਗੇ ਇਹਨਾਂ ਨੂੰ ਦਵਾਈ ਦਵਾਉਣ, ਫਿਰ ਤਾਂ ਮੈਥੋਂ ਲਾਈਵ ਨਹੀਂ ਹੋਇਆ ਜਾਣਾ, ਨਹੀਂ ਆਪਾਂ ਜ਼ਰੂਰ ਲਾਈਵ ਤੇ ਆਵਾਂਗੇ। ਸਾਰੀਆਂ ਭੈਣਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਜੀ। ਤੁਸੀਂ ਜਿੰਨਾ ਕੁ ਲਾਈਵ ਨੂੰ ਪਿਆਰ ਦਿੰਦੇ ਹੋ, ਉਨਾ ਪਿਆਰ ਹੀ ਆਪਣੇ YouTube ਤੇ ਜਿਹੜੀਆਂ ਆਪਾਂ ਵੀਡੀਓ ਅਪਲੋਡ ਕਰਦੇ ਹਾਂ, ਉਹਨੂੰ ਵੀ ਇੰਨਾ ਹੀ ਜ਼ਿਆਦਾ ਪਿਆਰ ਦਿਓ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਸਾਰਿਆਂ ਤੇ ਮਿਹਰਾਂ ਭਰਿਆ ਹੱਥ ਰੱਖੇ, ਤਰੱਕੀਆਂ ਬਖਸ਼ੇ। ਤੇ ਸਾਰੀਆਂ ਭੈਣਾਂ ਆਪਣੇ ਵਰਕ ਵਾਲੇ ਸੂਟ ਰੈਡੀ ਕਰਵਾਉਣ ਲਈ ਜਲਦੀ ਜਲਦੀ ਡਿਜ਼ਾਈਨ ਬੁੱਕ ਕਰ ਲਓ ਤੇ ਕਲਰ ਬੁੱਕ ਕਰ ਲਓ। ਤੇ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਵੀ ਕਰਵਾ ਚੌਥ ਲਈ ਵਰਕ ਵਾਲੇ ਸੂਟ ਰੈਡੀ ਜਲਦੀ ਲੈ ਕੇ ਆਈਏ ਤੁਹਾਡੇ ਲਈ। ਚਲੋ ਜੀ, ਮਿਲਦੇ ਹਾਂ ਕੱਲ੍ਹ ਨੂੰ ਸੋਹਣੇ ਜਿਹੇ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।